ਸਵਾਗਤ ਆ ਬਾਈ ਤੁਹਾਡੇ ਆਪਣੇ ਚੈਨਲ Panjaab-Pro-Tv ਤੇ। ਜਿਹੜੇ ਕਿਸਾਨ ਭਰਾ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ ਤੇ ਆਪਣੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ। ਬਾਈ ਜਿਹੜੀ ਤੁਸੀਂ ਆਹ ਵਾਹਣ ਵੇਖ ਰਹੇ ਹੋਗੇ, ਇਹ ਵੈਰਾਈਟੀ ਸੀ ਝੋਨੇ ਦੀ PR ਤੇ 126, ਤੇ ਆਪਾਂ ਨੂੰ ਪਤਾ ਹੀ ਹੁੰਦਾਗਾ ਥੋੜ੍ਹਾ ਜਿਹਾ ਪਛੇਤਾ ਵੀ ਵੱਢਿਆ ਜਾਂਦਾ ਤੇ ਲੱਗਦਾ ਵੀ ਥੋੜ੍ਹਾ ਜਿਹਾ ਪਛੇਤਾ ਹੁੰਦਾ, ਕਿਉਂਕਿ ਪਰਾਲੀ ਮਚਾਉਣ ਦਾ ਟਾਈਮ ਨਹੀਂ ਸੀ ਬਾਈ। ਠੰਡ ਪੈਣ ਲੱਗ ਜਾਂਦੀ ਹੈਗੀ ਤੇ ਜਿਹੜੀ ਤੜਕੇ ਆਥਣੇ ਤਰੇਲ ਆਉਣੀ ਸ਼ੁਰੂ ਹੋ ਜਾਂਦੀ ਹੈਗੀ, ਜਿਹਦੇ ਕਾਰਨ ਜਿਹੜੀ ਪਰਾਲੀ ਸੁੱਕਦੀ ਨਹੀਂ ਤੇ ਸਮੱਸਿਆ ਬਹੁਤ ਵੱਡੀ ਬਣ ਜਾਂਦੀ ਹੈਗੀ ਤੇ ਕਣਕ ਆਪਣੀ ਲੇਟ ਹੋ ਜਾਂਦੀ ਹੈਗੀ। ਇਸ ਸਾਲ ਆਪਾਂ ਨਾ ਬਾਈ ਕੱਲੀ ਉੱਪਰੋਂ ਆਹ ਫੂਸ ਮਚਾਇਆ ਗਾ, ਲਿੱਦ ਜੀ ਮਚਾਈ ਹੈਗੀ ਤੇ ਉਵੇਂ ਜਿਵੇਂ ਤਰੀਕੇ ਦੇ ਨਾਲ ਤੇ ਆਪਾਂ ਇਹਦੇ ਵਿੱਚ ਜਿਹੜੀ ਜ਼ੀਰੋ ਡਰਿੱਲ ਨਾਲ ਕਣਕ ਬੀਜੀ ਹੈਗੀ। ਕਈ ਕਿਸਾਨ ਭਰਾ ਆਪਣੇ ਹੈਪੀ ਸੀਡਰ ਨਾਲ ਹੀ ਬੀਜਦੇ ਆ, ਕਈ ਸੁਪਰ ਸੀਡਰ ਨਾਲ ਵੀ ਬੀਜ ਦਿੰਦੇ ਆ, ਪਰ ਆਪਾਂ ਇਹਦੇ ਵਿੱਚ ਨਾ ਜ਼ੀਰੋ ਡਰਿੱਲ ਨਾਲ ਕਣਕ ਬੀਜੀ ਹੈਗੀ ਤੇ ਕਣਕ ਜਿਹੜੀ ਬਾਹਰ ਆਉਣੀ ਹੁਣ ਜਿਹੜੀ ਸ਼ੁਰੂ ਹੋਈ ਆ, ਤਕਰੀਬਨ 10 ਦਿਨ ਹੋਏ ਆ ਹਜੇ ਕਣਕ ਬੀਜੀ ਨੂੰ। ਆਹ ਦੇਖ ਸਕਦੇ ਹੋ ਬਈ, ਹਜੇ ਨਾ ਓਰੇ ਦੇ ਬਰੋਬਰ ਬਰੋਬਰ ਹੋਈ ਆ ਹਜੇ ਕਣਕ, ਕੋਈ ਜ਼ਿਆਦਾ ਨਹੀਂ ਬਾਹਰ ਆ ਰਹੀ। ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ, ਅੱਜ ਤੋਂ 10-15 ਦਿਨਾਂ ਨੂੰ ਵੀਡੀਓ ਬਣਾ ਕੇ ਪਾਵਾਂਗੇ ਆਪਾਂ ਆਪਣੇ ਪੇਜ ਤੇ। ਤੇ ਇੱਧਰ ਥੋੜ੍ਹੀ ਜ਼ਿਆਦਾ ਆ ਰਹੀ ਹੈ, ਜਿੱਥੇ ਥੋੜ੍ਹੀ ਗਿੱਲ ਜ਼ਿਆਦਾ ਸੀ ਤੇ ਉੱਥੇ ਵੀ ਸਮਾਰਕੜੀ ਬਾਹਰ ਵੀ ਆ ਚੁੱਕੀ ਆ ਨਾ, ਦੇਖ ਸਕਦੇ ਹੋ ਬਈ। ਤੇ ਆਪਾਂ ਤਕਰੀਬਨ 16 ਤਰੀਕ ਨੂੰ, 16 ਅਕਤੂਬਰ ਨੂੰ ਝੋਨਾ ਵੱਢਿਆ ਸੀ ਤੇ ਆਪਣਾ ਲਾਈਵ ਆਪਣੇ ਪੇਜ ਫੇਸਬੁੱਕ ਤੇ ਖੇਤੀਬਾੜੀ ਪੇਜ ਦੇ ਉੱਪਰ ਹੀ ਪਿਆ ਗਾ ਹਨਾ, ਦੇਖ ਵੀ ਸਕਦੇ ਹੋਗੇ। ਤੇ ਬਾਕੀ ਦੇਖਦੇ ਆਂ ਵੀ ਜ਼ੀਰੋ ਡਰਿੱਲ ਨਾਲ ਬੀਜੀ ਨਾਲ ਦੇਖਦੇ ਆਂਗੇ ਵੀ ਇਹਦੀ ਸੁੰਡ ਦੀ ਕੋਈ ਸਮੱਸਿਆ ਤਾਂ ਨਹੀਂ ਆਉਂਦੀ। ਜੇ ਆਈ ਤਾਂ ਉਸ ਆਪਾਂ ਹੱਲ ਕਰਾਂਗੇ ਆਪਣੇ ਪਹਿਲੇ ਪਾਣੀ ਤੇ, ਕਿਉਂਕਿ ਸੁੰਡ ਦਾ ਹੱਲ ਆਪਾਂ ਸਿਰਫ ਪਹਿਲੇ ਪਾਣੀ ਦੇ ਉੱਪਰ ਹੀ ਕਰ ਸਕਦੇ ਹਾਂ ਬਾਈ। ਉਸ ਤੋਂ ਬਾਅਦ ਜਿਹੜਾ ਸੁੰਡ ਕੰਟਰੋਲ ਨਹੀਂ ਹੁੰਦਾ, ਜਿੰਨੀ ਮਰਜ਼ੀ ਆ ਉਸ ਤੋਂ ਬਾਅਦ ਸਪਰੇਆਂ ਕਰ ਦਿਓ ਤੇ ਸੁੰਡ ਦਾ ਉਸ ਤੋਂ ਬਾਅਦ ਜਿਹੜਾ ਕੋਈ ਹੱਲ ਨਹੀਂ ਹੁੰਦਾ। ਜੇਕਰ ਆਪਾਂ ਪਹਿਲੇ ਪਾਣੀ ਦੇ ਉੱਪਰ ਆਪਾਂ ਹੱਲ ਕਰ ਲਿਆ ਤਾਂ ਕਰ ਲਿਆ। ਤੇ ਬਾਕੀ ਆਪਾਂ ਅਗਲੀ ਵੀਡੀਓ ਬਣਾ ਕੇ ਪਾਵਾਂਗੇ ਆਪਾਂ ਬਈ ਇਸੇ ਵਾਹਣ ਦੀ। ਕਰਚਿਆਂ ਦੇ ਵਿੱਚ ਜ਼ੀਰੋ ਡਰਿੱਲ ਕੀਤੀ ਆਪਾਂ, ਦੇਖਦੇ ਹਾਂ ਫਿਰ ਐਤਕੀਂ ਕੀ ਰਿਜ਼ਲਟ ਮਿਲਦਾ ਗਾ। ਨਹੀਂ ਫਿਰ ਆਪਾਂ ਅਗਲੇ ਸਾਲ ਵੀ ਆਪਾਂ ਇਸੇ ਤਰੀਕੇ ਨਾਲ ਹੀ ਕਣਕ ਬੀਜਿਆ ਕਰਾਂਗੇ ਜੇ ਐਤਕੀਂ ਰਿਜ਼ਲਟ ਵਧੀਆ ਆਇਆ। ਤੇ ਬਾਕੀ ਤੁਸੀਂ ਬਈ ਦੱਸਿਓ 26 ਵਾਲੇ ਵਾਹਣ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਕਣਕ ਦੀ ਬਿਜਾਂਦ ਕੀਤੀ ਹੈਗੀ, ਕਿਉਂਕਿ ਉਸ ਤੋਂ ਪਹਿਲਾਂ ਵੀ ਆਪਾਂ ਦੱਸ ਹੀ ਚੁੱਕੇ ਆਂਗੇ, ਪਰਾਲੀ ਦੀ ਸਮੱਸਿਆ ਜ਼ਿਆਦਾ ਆ ਜਾਂਦੀ ਹੈ ਬਈ। ਲਾਂਗਰ ਗਿੱਲਾ ਹੁੰਦਾ ਤੇ ਕਰਚੇ ਵੱਢੇ ਜਾਂਦੇ ਹੈਗੇ, ਨਾੜ ਇਹਦੇ ਗਿੱਲੇ ਹੁੰਦੇ ਨੇ ਤੇ ਅੱਗ ਛੇਤੀ ਨਹੀਂ ਲੱਗਦੀ ਬਈ। ਕਿਉਂਕਿ ਆਪਾਂ 16 ਤਰੀਕ ਨੂੰ ਝੋਨਾ ਵੱਢਿਆ ਸੀ, ਜੇ ਆਪਾਂ ਕਰਚੇ ਵੱਢਦੇ ਤਾਂ ਤਕਰੀਬਨ 10 ਦਿਨ ਕਣਕ ਹਜੇ 2-3 ਦਿਨ ਪਹਿਲਾਂ ਹੀ ਬੀਜੀ ਜਾਂਦੀ, ਕਿਉਂਕਿ ਬਈ ਪਰਾਲੀ ਨੂੰ ਸੁੱਕਣ ਵਾਸਤੇ ਵੀ ਘੱਟੋ ਘੱਟ 7-8 ਦਿਨ ਚਾਹੀਦੇ ਹੁੰਦੇ ਨੇ, ਫੇਰ ਹੀ ਅੱਗ ਲੱਗਦੀ ਆ ਹਨਾ। ਤੇ ਬਾਕੀ ਆਪਾਂ ਕੋਈ ਗੱਲ ਨਹੀਂ, ਮਿਲਦੇ ਆਪਾਂ ਅਗਲੀ ਵੀਡੀਓ ਵਿੱਚ, ਦੇਖਦੇ ਹਾਂ ਕੀ ਰਿਜ਼ਲਟ ਆਉਂਦਾ ਬਈ। ਧੰਨਵਾਦ।